ਇਹਦਾ ਮੈਂ ਕਰਤਾ ਜੀ। ਹੁਣ ਜਾਂ ਤਾਂ ਇਹਨਾਂ ਨੂੰ ਮੇਰੇ ਵਾਂਗੂ ਆਉਣਾ ਪਊ, ਨਹੀਂ ਇਹ ਨਹੀਂ ਆਉਂਦੇ ਮੇਰੇ, ਠੀਕ ਹੈ ਨਾ? ਆ ਵੀ ਮੈਨੂੰ ਸ਼ਰਮਨਾਕ ਲੱਗ ਰਿਹਾ ਕਿ ਮੈਂ ਕੁਰਸੀ ਤੇ ਬੈਠਾ, ਤੁਸੀਂ ਥੱਲੇ ਬੈਠੇ ਹੋ। ਮੇਰਾ ਦਿਲ ਕਰਦਾ ਮੈਂ ਤਾਂ ਬੈਠਾ ਕੁਰਸੀ ਤੇ ਵੀ ਸਾਰਿਆਂ ਨੂੰ ਨਹੀਂ, ਮੈਂ ਥੱਲੇ ਬਹਿ ਕੇ ਗੱਲ ਕਰ ਲੂੰਗਾ। ਬੋਰ ਵਾਲੇ ਤੋਂ ਐ ਜਦੋਂ ਨਿਕਲੇ ਹੋਏ ਆ ਜੀ, ਪੱਖਿਆਂ ਦੇ ਜੈਨ ਡੋਰੀਆਂ ਬਦਲ ਕੇ ਆਏ ਆ, ਦੋ ਵੀਲਾਂ ਵਾਲੇ ਇੰਜਣ ਦੇ ਸਲੈਂਸਰ ਮੂਹਰੇ ਮੱਛਰਦਾਨੀ ਲਾ ਕੇ ਸੌਂਦੇ ਹੁੰਦੇ ਜੀਰੀ ਨੂੰ, ਜੀਰੀ ਨੂੰ ਪਾਣੀ ਲਾਉਣ ਵੇਲੇ ਰਾਤ ਨੂੰ ਦੋ ਗਿਆਰਾਂ ਚ ਕਰਕੇ। ਆ ਆ ਮੈਂ ਦਿਹਾੜੀਆਂ ਪੁੱਛਣ ਜਾਂਦਾ ਰਿਹਾ, ਮੇਰੀਆਂ ਚਾਚੀਆਂ ਨੇ, ਤਾਈਆਂ ਨੇ, ਭਾਬੀਆਂ ਵੀ ਨੇ, ਮੈਂ ਉਹਨਾਂ ਘਰਾਂ ਦੇ ਨਕਸ਼ੇ ਜਾਣਦਾ ਸਾਰਿਆਂ ਦੇ। ਅੰਨਾ ਫੂਕਾਂ ਮਾਰਦੀਆਂ ਅੰਨੀਆਂ ਹੋ ਗਈਆਂ ਚੁੱਲ੍ਹਿਆਂ 'ਚ, ਪੰਡਾਂ ਹੀ ਢੋਈ ਜਾਂਦੀਆਂ ਨੇ ਕਈ ਪੀੜ੍ਹੀਆਂ ਤੋਂ, ਪੰਡਾਂ ਹੀ ਪੰਡਾਂ ਹੀ। ਮੈਨੂੰ ਕਦੇ ਨਹੀਂ ਉਹ ਬਿਨਾਂ ਇੰਨੂ ਤੋਂ ਮਿਲੀਆਂ, ਇੰਨੂ ਹੁੰਦਾ ਸਿਰ ਤੇ। ਸੋ ਮੈਂ ਇੱਕ ਤਾਂ ਹਊਆ ਕੱਢਿਆ, ਫਿਰ ਮੈਂ ਕਿਹਾ ਯਾਰ ਪੈਸੇ ਹੈਗੇ ਤਾਂ ਘੱਟ ਨੇ, ਪੰਜ ਕਰੋੜ ਤਾਂ ਕੁਝ ਵੀ ਨਹੀਂ ਹੈਗਾ ਜੀ, ਪੰਜ ਕਰੋੜ ਨਾਲ ਕੀ ਹੁੰਦਾ, ਪਰ ਲਾ ਦਈਏ ਯਾਰ ਇਹਨਾਂ ਨੂੰ। ਜਿਵੇਂ ਹੁਣ ਘਰਾਚੋਂ ਲਾਇਬ੍ਰੇਰੀ ਬਣਾ ਲਈ ਹੈ ਨਾ, ਉਹ ਸਰਪੰਚ ਲੱਗਣ ਨਹੀਂ ਦਿੰਦਾ ਸੀ, ਸਰਪੰਚ ਨਾਲ ਲੜਾਈ ਹੋਈ ਵੀ ਗ੍ਰਾਮ ਸਭਾ ਬੁਲਾਵਾਂਗੇ, ਲਾਇਬ੍ਰੇਰੀ ਇੱਥੇ ਬਣ ਬਣਾਤੀ ਫਿਰ ਬਣ ਵੀ ਗਈ ਵਧੀਆ। ਮੈਂ ਕਿਹਾ ਵੀ ਇੱਕ ਪਿੰਡ 'ਚ ਕੰਮ ਕਰਕੇ ਦਿਖਾਈਏ ਤਾਂ ਦੂਜੇ ਪਿੰਡਾਂ ਨੂੰ ਪਤਾ ਲੱਗੂ ਕੰਮ ਹੋ ਸਕਦਾ। ਜੇ ਮੈਂ ਇਹ ਕਰਨਾ ਹੋਵੇ ਵੀ ਹਰੇਕ ਮੈਨੂੰ ਪੈਸੇ ਦੇ ਦਿਓ, ਆਪਾਂ ਵੋਟਾਂ ਲੈਣੀ ਨਾ ਹੋਊਗਾ ਕੋਈ। ਕਿਸਾਨੀ ਜਿਹੜੀ ਹੈ ਨਾ, ਹੁਣ ਆਪਾਂ ਕਣਕ ਵੇਚਾਂਗੇ ਕਿੰਨੇ ਰੁਪਏ? ਅਠਾਰਾਂ ਸੌ ਅਠਾਰਾਂ ਚਾਲੀ ਸਰਕਾਰ ਨੇ ਮਿੱਥਿਆ। ਜੇ ਸਵਾਮੀਨਾਥਨ ਦੀਆਂ ਰਿਪੋਰਟਾਂ ਲਾਗੂ ਹੋ ਜਾਂਦੀਆਂ ਤਾਂ ਭਾਅ ਬਣਦਾ ਛੱਬੀ ਸੌ ਸੋਲਾਂ, ਕਿਉਂਕਿ ਸਵਾਮੀਨਾਥਨ ਕਹਿੰਦਾ ਵੀ ਜੇ ਬੀਜ ਖਰੀਦਣ ਤੋਂ ਲੈ ਕੇ ਆਪਣਾ ਮੰਡੀ 'ਚ ਫਸਲ ਸਿੱਟਣ ਤੱਕ ਸੌ ਰੁਪਈਆ ਲੱਗਦਾ ਤਾਂ ਉਹ ਡੇਢ ਸੌ ਲੈ ਕੇ ਆਵੇ ਬਸ, ਪੰਜਾਹ ਪਰਸੈਂਟ ਉਹਨੂੰ। ਜੇ ਦਸ ਹਜ਼ਾਰ ਲੱਗਿਆ ਆਪਣਾ ਖਰਚਾ ਤਾਂ ਪੰਦਰਾਂ ਹਜ਼ਾਰ ਮਿਲੇਗੀ ਬਸ। ਆਹ ਸਵਾਮੀਨਾਥਨ ਹੈ, ਤੂੰ ਤੁਹਾਨੂੰ ਪਤਾ ਹੈ ਨਾ। ਮੈਂ ਕਾ kejriwal ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਸਰ ਚਲੋ punjab 'ਚ ਤਾਂ ਆਪਾਂ ਵਿਰੋਧੀ ਧਿਰ ਆਪਾਂ ਫੈਸਲਾ ਨਹੀਂ ਲਾਗੂ ਕਰਾ ਸਕਦੇ, ਕਰ ਵੀ ਨਹੀਂ ਸਕਦੇ, ਇੱਥੇ ਤਾਂ ਆਪਣੀ ਸਰਕਾਰ ਹੈ ਦਿੱਲੀ 'ਚ, ਵੀ ਇੱਥੇ ਕਰ ਦਿਓ। ਕਹਿੰਦੇ ਕਿਵੇਂ? ਮੈਂ ਕਿਹਾ ਵੀ ਐਂ ਕਰੋ, ਜਿੰਨਾ ਫਰਕ ਹੈ ਸਵਾਮੀਨਾਥਨ ਤੇ ਐਮ ਐਸ ਪੀ 'ਚ, ਘੱਟੋ ਘੱਟ ਸਮਰਥਨ ਮੁੱਲ 'ਚ ਅਠਾਰਾਂ ਸੌ ਚਾਲੀ 'ਚ ਤੇ ਸਵਾਮੀਨਾਥਨ, ਤੁਸੀਂ ਉਹਨਾਂ ਨੂੰ ਬੋਨਸ ਦੇ ਦਿਓ, ਪੌਣੇ ਅੱਠ ਸੌ ਦਾ ਫਰਕ ਹੈ ਜੀ। ਉਹਨੇ ਅਫਸਰ ਬੁਲਾਏ, ਕਹਿੰਦੇ ਵੀ ਅੱਸੀ ਹਜ਼ਾਰ ਕਿੱਲਾ ਜ਼ਮੀਨ ਹੈ ਜੀ ਦਿੱਲੀ ਦੀ ਸਰਕਾਰ ਦੇ ਅੰਦਰ ਜਿਹੜੀ ਕਣਕ ਬੀਜੀ ਹੋਈ ਹੈ, ਕਿੰਨੇ ਪੈਸੇ ਬਣਨਗੇ? ਸੌ ਕਰੋੜ। ਲੈ ਆਪਾਂ ਅਠਾਰਾਂ ਸੌ ਚਾਲੀ ਵੇਚਾਂਗੇ, ਉਹ ਛੱਬੀ ਸੌ ਸੋਲਾਂ ਵੇਚੇ, ਜੇ ਨੀਤ ਸਾਫ਼ ਹੋਵੇ। ਕੈਪਟਨ ਕਰਦੇ ਤੇ ਮੈਂ ਸਵਾਗਤ ਕਰੂੰ ਸਭ ਤੋਂ ਪਹਿਲਾਂ।
ਮੇਰਾ ਕੰਮ ਇਕੱਲੇ ਕੈਪਟਨ ਦੀ ਨਿੰਦਿਆ ਕਰਨਾ ਥੋੜੀ ਹੈ। ਕੋਈ ਲੋਕਾਂ ਦੇ ਹੱਕ 'ਚ ਫੈਸਲਾ ਕਰਦੇ, ਮੈਂ ਤਾੜੀ ਮਾਰੂ ਸਭ ਤੋਂ ਪਹਿਲਾਂ ਕਰਦੇ ਵੀ ਮੈਂ ਵੀ ਦਿੰਦਾ ਜੀ ਪੌਣੇ ਅੱਠ ਸੌ ਰੁਪਇਆ ਕੁਇੰਟਲ ਦੇ ਮਗਰ ਬੋਨਸ। ਐ ਫਰਕ।
ਬੋਨਸ ਤਾਂ ਮਿਲ ਜੂ ਜੀ।
ਹੂੰ
ਆਹ ਜਿਹੜੇ ਗਰੀਬ ਬੈਠੇ ਨੇ, ਇਹਨਾਂ ਦਾ ਕੀ ਹਾਲ ਆ?
ਹਾਂ, ਇਹ ਵੀ ਬਹੁਤ ਵਧੀਆ ਪੁਆਇੰਟ ਹੈ। ਹੁਣ ਫਰਜ਼ ਕਰ ਲਓ ਫਸਲ ਮਰ ਗਈ, ਮੇਰੇ ਦਸ ਕਿੱਲੇ, ਮੇਰਾ ਦਸ ਕਿੱਲੇ ਨਰਮ। ਹਾਂ ਹਾਂ ਹਾਂ, ਇਹ ਵੀ ਗੱਲ ਹੈ। ਦਿੱਲੀ ਦੇ ਵਿੱਚ ਉਹ ਉਹ ਖਰੀਦੂਗਾ ਤਾਂ ਛੱਬੀ ਸੌ ਸੋਲਾਂ, ਪਰ ਜਿਹੜੀ ਗਰੀਬਾਂ ਨੂੰ ਮਿਲਦੀ ਉਹਦਾ ਰੇਟ ਨਹੀਂ ਵਧਣਾ, ਉਹ ਚਾਰ ਰੁਪਏ ਕਿਲੋ ਹੀ ਹੈ। ਬੋਨਸ ਦਿੱਤਾ ਜੀ ਉਹਨੇ, ਉਹਨੇ ਬੋਨਸ ਦਿੱਤਾ ਸਰਕਾਰ ਨੂੰ ਤਾਂ ਅਠਾਰਾਂ ਸੌ ਚਾਲੀ ਰੁਪਏ ਨਾ, ਗਰੀਬਾਂ ਨੂੰ ਮਿਲਣ ਵਾਲੀ ਕਣਕ ਦਾ ਰੇਟ ਨਹੀਂ ਵਧਣਾ।
ਇਹ ਬਹੁਤ ਰੇਟ ਉਹਦਾ ਮਾਰੇ ਗਏ।
ਨਹੀਂ ਨਹੀਂ, ਉਹਨਾਂ ਨੂੰ ਉਨੀ ਮਿਲੂਗੀ,
ਜੇ ਦੇਖੋ, ਇੱਕ ਗੱਲ ਆ,
ਕਿਸਾਨਾਂ ਨੂੰ ਬੋਨਸ ਦਿੱਤਾ ਇਕੱਲਾ।
ਹਾਂ, ਕਿਸਾਨਾਂ ਨੂੰ ਦੇਦਾ ਬੋਨਸ। ਹੁਣ ਇਹਨਾਂ ਨੂੰ ਸਾਨੂੰ ਕਣਕ ਮਿਲਦੀ ਆ ਦੋ ਰੁਪਏ ਕਿਲੋ ਹਰੇਕ ਨੂੰ, ਵਿਹੜੇ ਵਾਲਿਆਂ ਨੂੰ, ਆਹ ਸਾਰੇ ਬੈਠੇ ਵਿਹੜੇ ਵਾਲੀ ਨੇ ਸਾਰੇ, ਤੇ ਉਹ ਇਕੱਠੀ ਮਿਲਦੀ ਆ।
ਹਾਂ ਹੂੰ ਹਾਂ
ਪਹਿਲਾਂ ਸਾਨੂੰ ਮਿਲਦੀ ਸੀ ਤੀਹ ਕਿਲੋ ਮਹੀਨੇ ਦੀ ਮਿਲਦੀ ਸੀ, ਉਹ ਅਸੀਂ ਪਿਹਾ ਲੈਂਦੇ ਤੀਹ ਮਹੀਨੇ ਮਗਰੋਂ ਫੇਰ ਆ ਜਾਂਦਾ ਮਹੀਨਾ ਆ ਜਾਂਦਾ।
ਹੂੰ ਹੂੰ
ਜਦੋਂ ਸਾਨੂੰ ਇਕੱਠੀ ਦਿੰਦੇ ਨੇ ਕਣਕ, ਸਾਨੂੰ ਦਿੰਦੇ ਨੇ, ਕਿਸੇ ਘਰੇ ਪੰਜ ਬੋਰੀਆਂ ਪਾਈਆਂ, ਕਿਸੇ ਦਸ ਵੱਜਦੇ ਨੇ, ਕਿਤੇ ਅੱਠ ਵੱਜਦੇ, ਕਿਤੇ ਤਿੰਨ ਵੱਜ ਜਾਂਦੇ ਨੇ।
ਹੂੰ ਹੂੰ
ਉਹ ਕੀ ਕਰਦੇ ਨੇ ਗਰੀਬ, ਉਹ ਚੱਕ ਕੇ ਵੇਚ ਦਿੰਦੇ ਨੇ ਵੀ ਚੱਲ ਇੰਨੀ ਕੀ ਕਰਨੀ ਆਪਾਂ, ਵੇਚ ਦੋ, ਨਸ਼ਾ ਪਤਾ ਕਰ ਲੈਂਦੇ ਨੇ।
ਹੂੰ।
ਉਹ ਖਾਲੀ ਦੇ ਖਾਲੀ। ਮਹੀਨੇ ਦੀ ਮਹੀਨੇ ਕਣਕ ਮਿਲਣੀ ਚਾਹੀਦੀ ਸਾਨੂੰ, ਮਹੀਨੇ ਦੀ ਮਹੀਨੇ।
ਬਜ਼ੁਰਗੋ ਬਜ਼ੁਰਗੋ ਆਪਾਂ ਹੋਰ ਨਾ ਕਰੀਏ, ਆਪਾਂ ਕੰਮ ਹੋਰ ਨਾ ਕਰੀਏ ਕਿ ਇਹਨਾਂ ਦੇ ਜਵਾਕਾਂ ਨੂੰ ਰੋਜ਼ਗਾਰ ਦੇ ਦਈਏ, ਆਪਾਂ ਨੂੰ ਕਣਕ ਮੰਗਣ ਦੀ ਲੋੜ ਨਾ ਪਵੇ, ਆਪ ਕਮਾਉਣ ਜੋਗੇ ਕਰੋ ਇਹਨਾਂ ਨੂੰ।
ਹਾਂਜੀ, ਦੱਸੋ। ਉਹ ਵਧੀਆ ਜੀ, ਸਾਰਿਆਂ ਨੂੰ ਵਧੀਆ, ਸਾਰਿਆਂ ਨੂੰ ਵਧੀਆ, ਸਾਰਿਆਂ ਨੂੰ ਵਧੀਆ, ਸਾਰਿਆਂ ਨੂੰ ਵਧੀਆ ਜੀ,
ਹਾਂ, ਆਪ ਕਮਾਉਣ ਜੋਗੇ ਕਰੋ।
ਸਾਰਿਆਂ ਨੂੰ ਵਧੀਆ ਜੀ।
ਆਪਾਂ ਆਪਾਂ ਇਹ ਕਿਉਂ ਕਹਿੰਦੇ ਜੀ ਇੰਨੀ ਇੰਨੀ ਦੋ ਜੀ, ਮਹੀਨੇ ਨੂੰ ਦੋ ਜੀ, ਦੋ ਮਹੀਨੇ ਨੂੰ ਦੋ ਜੀ, ਇਹਨਾਂ ਜਵਾਕਾਂ ਨੂੰ ਕੰਮ ਮਿਲ ਜੇ ਇਹਨਾਂ ਦੇ ਨੂੰ।
ਉਹ ਟਾਈਮ ਦਾ ਫਿਰ ਚੱਲ ਹੋਰ ਜੀ ਭੁੱਖ। ਦੇਖੋ ਜੀ, ਰੁਜ਼ਗਾਰ ਤਾਂ ਮਿਲਦੀ ਰਿਹਾ, ਰੁਜ਼ਗਾਰ ਤਾਂ ਮਿਲਦੀ ਰਿਹਾ, ਫਿਰ ਰੋਟੀ ਤਾਂ ਖਾਣੀ ਆ ਨਾ ਹੱਥ ਨੇ।
ਹਾਂ, ਆਹੀ ਤਾਂ ਪੰਗਾ ਹੈ ਨਾ। ਇਹ ਇਹ ਕੀ ਕਰਦੇ ਨੇ ਨਾ, ਇਹ ਕੀ ਕਰਦੇ ਨੇ ਇਹ, ਹਾਂ ਹਾਂ
ਰੁਜ਼ਗਾਰ ਮਿਲੇ, ਇੱਕ ਮਿੰਟ ਜੀ, ਇੱਕ ਮਿੰਟ, ਰੁਜ਼ਗਾਰ ਤਾਂ ਮਿਲੇ ਨਾ ਮਿਲੇ, ਰੋਟੀ ਤਾਂ ਹੱਥ ਨੂੰ ਖਾਣੀ ਖਾਣੀ ਆ ਕਿ ਨਹੀਂ?
ਹਾਂ,
ਇਹਦਾ ਹੀਲਾ ਬਣ ਜੇ।
ਮੈਂ ਮੈਂ ਇਹੀ ਕਹਿਣਾ ਕਿ ਅਸੀਂ ਕਹਿੰਦੇ ਆ ਕਿ ਐ ਕਰੋ ਸਾਨੂੰ ਰੋਜ਼ਗਾਰ ਦੇ ਦਿਓ, ਅਸੀਂ ਆਟਾ ਦਾਲ ਆਪ ਕਮਾ ਲਾਂਗੇ।
ਹਾਂ, ਆਪ ਕਮਾ ਲਾਂਗੇ।
ਇਹ ਕਹਿੰਦੇ ਨਾ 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 ਨਾ, ਝੋਲੀ ਅੱਡੋ ਆਟਾ ਦਾਲ ਪਾਵਾਂਗੇ ਤੁਹਾਡੇ। ਅਸੀਂ ਕਹਿੰਦੇ ਆ ਸਾਨੂੰ ਰੋਜ਼ਗਾਰ ਦੇ ਦਿਓ, ਸਮਾਰਟਫੋਨ ਅਸੀਂ ਆਪ ਖਰੀਦ ਲਾਂਗੇ। ਇਹ ਕਹਿੰਦੇ ਨਾ ਨਾ ਨਾ, ਅਸੀਂ ਕਰਾਂਗੇ।
ਅੱਛਾ,
ਫਿਰ ਫਿਰ ਪਤਾ ਕੀ ਹੁੰਦਾ, ਵੋਟਾਂ ਵੇਲੇ ਆਟਾ ਦਾਲ ਕੰਮ ਆਉਂਦਾ। ਹੁਣ ਫਿਰ ਫਿਰ ਇਹਨਾਂ ਦੇ ਕਾਂਗਰਸ ਦੇ ਹੁਣ ਜਿਹੜੇ ਆਉਣਗੇ, ਉਹ ਆ ਕੇ ਵਿਹੜਿਆਂ 'ਚ ਕਹਿੰਦੇ ਫਿਰਦੇ ਹੋਣਗੇ ਕਿ ਭਾਈ ਕਿਸੇ ਹੋਰ ਪਾਰਟੀ ਨੂੰ ਵੋਟ ਪਾ ਕੇ ਐਵੇਂ ਆਪਦਾ ਆਟਾ ਦਾਲ ਨਾ ਬੰਦ ਕਰਾ ਲਿਓ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ, ਹਾਂ ਠੀਕ ਹੈ। ਹੁਣ ਮੰਨਣਗੇ, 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 ਠੀਕ ਹੈ।
ਲੈ ਆਹ ਪੰਗਾ
ਕਹਿੰਦੇ ਵੀ ਨੇ ਸ਼ਾਂਤੀ ਕਰਾਂਗੇ ਕਦੇ,
ਦੇ ਕਹਿੰਦੇ ਨੇ, ਹਾਂ ਝੂਠ ਕਹਿੰਦੇ ਨੇ।
ਕਦੇ।
ਤੁਹਾਨੂੰ ਸਾਰੀ ਉਮਰ ਲਈ, ਉਹ ਕੁੜੀਆਂ ਪੜ੍ਹੀ ਲਿਖੀ ਲੱਗਦੀ ਮੈਨੂੰ, ਸਾਰੀ ਉਮਰ ਲਈ ਭਿਖਾਰੀ ਬਣਾਉਣਾ ਚਾਹੁੰਦੇ ਨੇ। ਜੇ ਤੈਨੂੰ ਕੰਮ ਮਿਲ ਜੇ ਕੁੜੀਏ, ਤੂੰ ਤੇ- ਤੇ- ਤੇਰੀ ਪੰਦਰਾਂ ਹਜ਼ਾਰ ਵੀਹ ਹਜ਼ਾਰ ਤਨਖਾਹ ਹੋਵੇ, ਤੈਨੂੰ ਕੀ ਲੋੜ ਹੈ ਫਰਾਟੇ ਦਾਲ ਦੀ? ਹੈ
ਪੰਦਰਾਂ ਵੀਹ ਹਜ਼ਾਰ ਤਨਖਾਹ ਹੋ ਜਾਊਗਾ ਵੀ ਜੀ, ਫਿਰ ਅਗਲਾ ਆਪਦਾ ਆਪ।
ਆਪ ਕਮਾ ਲੂਗਾ ਨਾ। ਆਹੀ ਆਹੀ ਆਹੀ। ਹੁਣ kejriwal ਨੇ ਕੀ ਕੀਤਾ? ਦਿੱਲੀ ਦੇ, ਇੱਕ ਮਿੰਟ, ਦਿੱਲੀ ਦੇ ਸਰਕਾਰੀ school ਇੰਨੇ ਵਧੀਆ ਕਰਤੇ kejriwal ਨੇ ਕਿ ਪ੍ਰਾਈਵੇਟ ਨਾਲੋਂ ਵੀ ਵਧੀਆ ਪੜ੍ਹਾਈ ਹੋਣ ਲੱਗੀ, ਪੜ੍ਹਾਈ ਹੋਣ ਲੱਗੀ। ਪ੍ਰਾਈਵੇਟ ਚੋਂ ਹਟਾ ਕੇ ਹੁਣ ਦਿੱਲੀ ਦੇ ਅਫਸਰ ਵੀ ਆਪਦੇ ਜਵਾਕਾਂ ਨੂੰ ਪ੍ਰਾਈਵੇਟ ਚੋਂ ਹਟਾ ਕੇ ਸਰਕਾਰੀ ਚਲਾਉਣ ਲੱਗ ਗਏ। ਜੱਜ ਦਾ ਬੱਚਾ, ਡੀਸੀ ਦਾ ਬੱਚਾ ਤੇ ਝੁੱਗੀ ਝੋਪੜੀ ਵਾਲੇ ਰਿਕਸ਼ੇ ਵਾਲੇ ਦਾ ਬੱਚਾ ਇੱਕੋ ਬੈਂਚ ਤੇ ਬਹਿ ਕੇ ਪੜ੍ਹਨ ਲੱਗ ਪਏ kejriwal ਨੇ।
ਠੀਕ ਹੈ ਜੀ।
ਆਪਾਂ ਸੋਚ ਸਕਦੇ ਹਾਂ ਕਿ ਆ- ਆਪਣਾ ਜਵਾਕ ਡੀਸੀ ਦੇ ਬੱਚੇ ਨਾਲ ਪੜ੍ਹ ਲੂਗਾ? ਨਹੀਂ ਸੋਚ ਸਕਦੇ। ਇਹ ਬੰਦ ਕਰੀ ਜਾਂਦੇ ਨੇ ਸਕੂਲਾਂ ਨੂੰ। ਇਹਦਾ ਕਹਿੰਦੇ ਬੰਦ ਕਰੋ ਹੈ ਜੀ। ਹਾਂ, ਕਹਿੰਦੇ ਗਰੀਬਾਂ ਦੇ ਜਵਾਕ ਨੇ, ਉਹ ਰਹਿਣ ਦੋ ਅਨਪੜ੍ਹ ਉਹਨਾਂ ਨੂੰ, ਆਟਾ ਦਾਲ ਸਕੀਮ ਚ ਹੀ ਨੇ ਕਹਿੰਦੇ ਉਹ ਬਸ।
ਸਾਡੇ ਕਹਿੰਦਾ ਸੋਚੇ ਨਹੀਂ ਜੀ ਕਿਸੇ
ਹਾਂ, ਆਹ ਪੰਗਾ ਬਸ।
ਕੋਈ ਬੰਦਾ ਕਹਿੰਦਾ ਕਿੰਨੇ ਬੈਠੇ ਨੇ,
ਹਾਂ ਹਾਂ ਹਾਂ, ਆ ਵੀ ਆ ਵੀ ਆ ਇਸ ਗੱਲ ਦਾ ਵੀ ਜਵਾਬ ਦੇ ਦਿਓ ਜੀ।
ਕੋਈ ਆ ਜੇ ਚਾਹੇ ਕਰ
ਵੋਟ ਫੇਰ ਅਕਾਲੀਆਂ ਨੂੰ, ਵੋਟ ਫੇਰ ਉਹਨਾਂ ਨੂੰ।
ਮੇਰੀ ਗੱਲ ਸੁਣੋ
ਹਾਂ
ਇੱਕ ਮਿੰਟ ਜੀ, ਇੱਕ ਮਿੰਟ। ਇਹ ਬੰਦੇ ਤੁਹਾਨੂੰ ਵੋਟ ਪਾਈ ਜਾਂਦੇ ਸਾਰਿਆਂ ਨੇ, ਇਹਨਾਂ ਨੇ।
ਹਾਂ,
ਹੁਣ ਪੁੱਛ ਲਓ ਪਿਛਲੇ ਵਾਰ ਕਿਹਨੂੰ ਪਾਈ ਆ, ਇਹ ਬੰਦਿਆਂ ਨਹੀਂ ਪੁੱਛ
ਨਹੀਂ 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 ਨਹੀਂ, ਆਪਾਂ ਇਹ ਡੈਮੋਕ੍ਰੈਟਿਕ ਰਾਈਟ ਹੈ, ਇਹ ਆਪਾਂ ਪੁੱਛ ਨਹੀਂ ਸਕਦੇ ਕਿ ਪਿਛਲੀ ਵਾਰ ਕਿਹਨੂੰ ਪਾਈ ਜਾਂ ਕਿਹਨੂੰ ਪਾਉਣੀ ਹੈ। ਇਹ ਆਪਾਂ ਇਹ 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 ਇਹਨਾਂ ਦੀ ਮਰਜ਼ੀ ਹੈ।
ਨਹੀਂ ਜਿਹੜੇ ਅਕਾਲੀਆਂ ਨੂੰ ਪਾਉਂਦੇ ਆ ਜੀ।
ਨਹੀਂ ਨਹੀਂ, ਪਰ ਪਹਿਲਾਂ ਪਰ ਪਹਿਲਾਂ ਦੋ ਹੀ ਪਾਰਟੀਆਂ ਸੀ ਨਾ, ਉਹਨੂੰ ਪਾਉਣੀ ਪੈਂਦੀ ਸੀ ਉਹਨੂੰ। ਹੁਣ ਹੁਣ ਸਾਰੇ ਕਹਿੰਦੇ bhagwant Mann ਹਰਾਉਣਾ ਹੈ। ਕਿਉਂ ਹਰਾਉਣਾ ਹੈ ਯਾਰ? ਮੈਨੂੰ ਓਹੋ, ਮੈਨੂੰ ਹਰਾ ਦੋ, ਕੋਈ ਗੱਲ ਨਹੀਂ, ਮੈਂ ਤਾਂ bhagwant Mann ਹੀ ਰਹੂੰ ਸਾਰੀ ਜ਼ਿੰਦਗੀ ਵਾਸਤੇ, ਮੈਂ ਤਾਂ bhagwant Mann ਹੀ ਹਾਂ। ਠੀਕ ਹੈ, ਮੈਂ ਕਹਿ ਦੂੰਗਾ ਭਾਈ ਅਹ, ਸੰਗਰੂਰ ਦੇ ਲੋਕਾਂ ਨੂੰ ਯਾਰ ਨਹੀਂ ਚਾਹੀਦਾ ਹੋਊਗਾ ਵਧੀਆ ਕੰਮ, ਕੋਈ ਹੋਰ ਮੇਰੇ ਤੋਂ ਵਧੀਆ ਮਿਲ ਗਿਆ ਹੋਊਗਾ, ਠੀਕ ਹੈ, ਮੈਂ ਤਾਂ ਫਿਰ ਮੈਂ ਤਾਂ ਫਿਲਮਾਂ ਟੀਵੀ 'ਚ ਫੇਰ ਕੰਮ ਕਰ ਲੂੰਗਾ, ਠੀਕ ਹੈ। ਉਹ ਮੇਰੀ ਨੇ ਮੇਰੇ ਦੋਸਤੀ ਦੇ ਸਾਰੇ ਮੁੰਡੇ ਬਿੰਨੂ ਹੋਰੀ, ਕਰਮਜੀਤ ਹੋਰੀ, ਹੈਨਾ, ਉਹ ਮੈਨੂੰ ਆਪ ਕਹੀ ਜਾਂਦੇ ਨੇ, ਕਹਿੰਦੇ ਆ ਜਾ, ਕਿੱਥੇ ਨਾਲੀਆਂ ਦੇ ਮੌਕੇ ਦੇਖਦਾ ਫਿਰਦਾ ਯਾਰ, ਆ ਜਾ, ਕਰੋੜਾਂ ਰੁਪਈਆ ਨਾਲੇ ਕਮਾਉਂਦੇ। ਮੈਂ ਕਹਿੰਦਾ ਨਹੀਂ ਯਾਰ, ਅਹ ਰੱਬ ਨੇ ਡਿਊਟੀਆਂ ਲਾਈਆਂ ਨੇ, ਗਰੀਬਾਂ ਦੇ ਹੱਕ 'ਚ ਖੜਾਂਗੇ ਯਾਰ, ਮੈਂ ਖੜੂੰਗਾ, ਤੁਹਾਡੇ ਹੱਕ 'ਚ ਖੜੂੰਗਾ। ਮੈਨੂੰ ਤੁਹਾਨੂੰ ਪਤਾ ਮੈਨੂੰ ਕਿੰਨੀਆਂ ਗਾਲਾਂ ਕੱਢਦੇ ਆ ਇਹ ਕਾਕਾ ਟਨੋਰੀ ਕਾਲੀ ਪਤਾ ਨਹੀਂ ਕੀ ਆਂ ਟਮਕਾ ਐਮਕਾ, ਹਨਾ, ਸਾਰਾ ਜਿਹੜਾ ਹੁੰਦਾ ਮੈਨੂੰ ਗਾਲਾਂ ਕੱਢਦਾ ਪਹਿਲਾਂ। ਕਾਰਨ ਕਿ ਮੈਂ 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 ਲੋਕਾਂ ਨੂੰ ਦੱਸੀ ਜਾਂਦਾ, ਮੈਂ ਤੁਹਾਨੂੰ ਅੱਜ ਹੁਣ ਭਾਸ਼ਣ ਥੋੜ੍ਹੀ ਦਿੱਤਾ, ਮੈਂ ਤੁਹਾਨੂੰ ਦੱਸੀ ਜਾਂਦਾ ਵੀ ਐਂ ਕਰਦੇ ਨੇ, ਐਂ ਖਾਂਦੇ ਨੇ।
ਹੁਣ ਪੰਦਰਾਂ ਕਰੋੜ ਮਿਲਿਆ ਕਰੂਗਾ ਗਾਹਾਂ ਨੂੰ। ਹੁਣ ਤਾਂ ਪੰਜ ਕਰੋੜ ਮਿਲਦਾ ਸਾਲ ਦਾ, ਜਿਹੜੇ ਗਾਹਾਂ ਨੂੰ ਐਮਪੀ ਬਣਨਗੇ, ਬਿੱਲ ਪਾਸ ਹੋ ਗਿਆ, ਹੁਣ ਪੰਦਰਾਂ ਕਰੋੜ ਮਿਲਿਆ ਕਰੂ। ਜੇ ਮੈਂ ਬਣ ਗਿਆ ਤਾਂ ਫਿਰ ਤਿੰਨ ਗੁਣਾ ਸਪਲਾਈ ਤੁਹਾਡੇ ਪਿੰਡ ਨੂੰ। ਮੇ ਜੇ ਮੇਰੇ ਕੋਲ ਸਪਲਾਈ ਵੱਧ ਆ ਰਹੀ ਹੈ ਤਾਂ ਤਿੰਨ ਗੁਣਾ ਤੁਹਾਨੂੰ ਵੀ ਵੱਧ ਆਊਗੀ, ਕਿਉਂਕਿ ਮੈਂ ਇਸ ਖਾਲ ਚੋਂ ਖੱਡ ਨਹੀਂ ਪੈਣ ਦਿੰਦਾ, ਮੈਂ ਗੇੜਾ ਰੱਖਦਾ ਖਾਲ ਤੇ, ਨੱਕਾ ਤੁਹਾਡੇ ਕਨੀ ਹੈ ਸਾਰਾ। ਇਹ ਆਪਣੇ ਕਨੀ ਖੱਡ ਵੀ ਨਹੀਂ ਪੈਣ ਦਿੰਦੇ, ਨੱਕੇ ਵੀ ਆਪਣੇ ਕਨੀ ਵੱਧ ਰੱਖੇ ਇਹਨਾਂ ਨੇ, ਖੱਡ ਵੀ ਨਹੀਂ ਪੈਣ ਦਿੰਦੇ। ਸੀਮਿੰਟ ਆ ਫਰਕ ਹੈ ਆਪਣਾ। ਮੈਂ ਤਾਂ ਹੁਣ ਆ ਉਤਰਿਆ, ਐ ਆ ਗਿਆ, ਆ ਕੇ ਗੱਲਾਂ ਕਰਨ ਲੱਗ ਗਿਆ। ਇਹ ਆ ਜਾਣ, ਇਹ ਆ ਜਾਣ, ਨਾ ਕੋਈ ਕਾਜੂ, ਨਾ ਬਦਾਮ, ਨਾ ਕੋਈ ਸਵਾਗਤੀ ਕਮੇਟੀ ਹੈ, ਇਹ ਆ ਜਾਣਗੇ ਐਂ। ਸੁਖਦੇਵ ਸਿੰਘ ਢੀਂਡਸੇ ਨੂੰ ਤੇ ਪ੍ਰਕਾਸ਼ ਸਿੰਘ badal ਨੂੰ ਤਾਂ ਕਾਰ ਚੋਂ ਲਾਹੁਣ ਵਾਸਤੇ ਵੀ ਪੰਜ ਮੈਂਬਰੀ ਕਮੇਟੀ ਬਣਾਉਣੀ ਪੈਂਦੀ ਹੈ ਵੀ ਭੋਲੇ ਤੂੰ ਮੋਢਾ ਤੱਕੀ, ਮੈਂ ਲੱਤ ਖਿੱਚੂ, ਇਹ ਲੈ ਐ ਐ ਐ ਤਾਂ ਹੁੰਦੇ ਨੇ ਲੈ। ਹਾਂ, ਨਹੀਂ ਤੁਰਿਆ ਨਹੀਂ ਜਾਂਦਾ। ਉਹ badal ਬਾਨਵੇਂ ਸਾਲ ਦਾ ਹੋ ਗਿਆ ਉਹ, ਹਨਾ, ਤੇ ਤਿੰਨ ਸਿਕਿਉਰਿਟੀ ਵਾਲੇ ਨੇ ਇਧਰੋਂ ਫੜਿਆ ਹੁੰਦਾ, ਤਿੰਨ ਨੇ ਇਧਰੋਂ ਫੜਿਆ ਹੁੰਦਾ, ਲਿਜਾਂਦੇ ਨੇ। ਜਾਣ ਸਾਰ ਕਹਿੰਦਾ ਇੱਕ ਮੌਕਾ ਹੋਰ ਦੇ ਦੇ, ਮੈਂ ਸੇਵਾ ਕਰਾਂਗੇ। ਮੈਂ ਕਿਹਾ ਤੇਰਾ ਸੇਵਾ ਕਰਾਉਣ ਦਾ ਟਾਈਮ ਆ, ਉਹ ਬਾਪੂ ਬੱਸ ਕਰ ਯਾਰ, ਓਏ ਬੱਸ ਕਰ, ਓਏ ਹਟ ਜਾ, ਉਹ ਤੇਰੇ ਹਾਣ ਦੇ ਦਰਖਤ ਵੀ ਸੁੱਕ ਗਏ ਓਏ punjab 'ਚ, ਬੱਸ ਕਰ। ਪਿੱਪਲ ਦੇ ਪੱਤਿਆਂ ਵੇ ਕਾਹਦੀ ਖੜ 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 ਲਾਈ ਐ, ਪੱਤ ਝੜ ਗਏ ਪੁਰਾਣੇ badal ਸਾਹਿਬ, ਰੁੱਤ ਨਵਿਆਂ ਦੀ ਆਈ ਐ। ਹੁਣ ਆਹਾ ਆ ਆ ਦੇਖਾ ਪੱਤੇ ਦੇਖ, ਆ badal ਹੋਏ ਨੇ ਉਹ ਸੁੱਕੇ ਜਿਹੇ ਪੀਲੇ ਜਿਹੇ, ਉਹ ਉਹ ਨਵੇਂ ਆ ਗਏ, ਉਹ ਦੇਖੋ ਇਹ ਡਿੱਗਣਗੇ ਹੁਣ, ਆ ਡਿੱਗਣਗੇ ਹੁਣ ਥੱਲੇ, ਇੱਕ ਅੱਧਾ ਥੱਲੇ ਪਿਆ ਹੁਣ, ਆ ਪਿਆ ਢੀਂਡਸਾ ਪਿਆ, ਆ ਆ ਆ ਢੀਂਡਸਾ, ਆ ਢੀਂਡਸਾ ਆ ਲੈ ਲੈ, ਆ ਜਗੀਰ kaur, ਜਗੀਰ kaur, ਹੁਣ ਨਵੇਂ ਆ ਗਏ ਨਾ। ਚਲੋ ਮੈਨੂੰ ਇੱਕ ਗੱਲ ਦੀ ਤਾਂ ਖੁਸ਼ੀ ਹੈ, ਚਲ ਮੇਰੇ ਬਹਾਨੇ ਸਹੀ, ਮੇਰੇ ਕਰਕੇ ਸਹੀ, ਯਾਰ ਤੁਹਾਡੇ ਮੂੰਹ ਤੇ ਹਾਸਾ ਤਾਂ ਆਇਆ। ਹਾਸੇ ਹੀ ਖੋਲੇ ਆਪਣੇ ਤਾਂ, ਕੌਣ ਹੱਸਦਾ ਜਨਾਬ? ਸੱਥਾਂ ਚੋਂ ਰੌਣਕਾਂ ਉੱਡ ਗਈਆਂ, ਤੀਹ ਤੀਹ ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ। ਚਿੰਤਾ ਚਿਖਾ ਸਮਾਨ ਬਾਣੀ ਚ ਲਿਖਿਆ, ਚਿੰਤਾ ਨਹੀਂ ਖਾ ਲਈ ਅਸੀਂ। ਅਸੀਂ ਤਾਂ ਬਚਪਨ ਤੋਂ ਸਿੱਧੇ ਬੁਢਾਪੇ 'ਚ ਹੀ ਆਉਂਦੇ ਹਾਂ, ਜਵਾਨੀ ਤਾਂ ਆਉਂਦੀ ਨਹੀਂ ਹੁਣ ਸਾਡੇ ਤੇ। ਇਹ ਗਿੱਧੇ ਭੰਗੜਿਆਂ ਵਾਲਾ ਮੁਲਕ ਸੀਗਾ ਜੀ, ਕਿੱਧਰ ਸਾਰੇ ਜਿਹਨੂੰ ਮਰਜ਼ੀ ਛੇੜ ਲਓ ਰੋਈ ਜਾਂਦਾ ਬਸ।
ਕੋਈ ਕਰਜ਼ੇ ਕਰਕੇ, ਕੋਈ ਕੈਂਸਰ ਕਰਕੇ, ਕੋਈ ਬੇਰੁਜ਼ਗਾਰੀ ਕਰਕੇ, ਮਹਿੰਗਾਈ ਕਰਕੇ। ਹੁਣ ਮੇਰੀ ਜਿਹੜੀ ਤਮੰਨਾ ਹੈ, ਜਿਹੜੀ ਮੇਰੇ ਦਿਲ 'ਚ ਹੈ, ਉਹ ਇਹ ਹੈ ਕਿ ਕਿਲਾ ਹਕੀਮਾਂ ਵਾਲਿਆਂ ਨੂੰ ਨਾ ਮਤਲਬ ਮੇਰੇ ਕਰਕੇ ਨਾ ਹੱਸਣਾ ਪਵੇ ਵੀ bhagwant mann ਜਿੱਤੇ ਆਇਆ। ਤੁਸੀਂ ਆਪਣੇ ਹਾਲਾਤਾਂ ਕਰਕੇ ਖੁਸ਼ ਹੋ ਕਿ ਯਾਰ ਫਸਲਾਂ ਦੇ ਭਾਅ ਮਿਲਣ ਲੱਗ ਗਏ, ਮੁੰਡੇ ਕੁੜੀ ਨੂੰ ਕੰਮ ਵੀ ਮਿਲ ਗਿਆ, ਬਜ਼ੁਰਗਾਂ ਦਾ ਇਲਾਜ ਵੀ ਹੋ ਗਿਆ, ਯਾਰ ਅਸੀਂ ਖੁਸ਼ ਹਾਂ। ਪਰ ਪਰਮਾਤਮਾ ਤੰਦਰੁਸਤੀ ਬਖਸ਼ੇ, ਮੈਨੂੰ ਲੱਗੀ ਜਾਂਦਾ ਬਾਹਲਾ ਟਾਈਮ ਨਹੀਂ ਲੱਗਣਾ ਹੁਣ, ਉਮੀਦ ਨਾ ਛੱਡਿਓ, ਕੰਮ ਬਣੂਗਾ। ਐਸੇ ਧਰਤੀ ਤੇ ਗਿੱਧੇ ਭੰਗੜੇ ਪੈਣਗੇ ਪੈਣਗੇ। ਰੱਬ ਕੋਈ ਵਿਧੀਆਂ ਬਣਾਈ ਜਾਂਦਾ, ਬਸ ਹੋ ਹੀ ਜਾਂਦਾ ਕੰਮ। ਸਾਥ ਦੇ ਦਿਓ ਬਸ ਚੰਗੇ ਬੰਦਿਆਂ ਦਾ, ਜਿਹੜੇ ਤੁਹਾਡੇ ਹੱਕ 'ਚ ਖੜਦੇ ਨੇ, ਇਹਨਾਂ ਦੀਆਂ ਗੱਲਾਂ 'ਚ ਨਾ ਆ ਜਿਓ ਬਸ। ਇਦੋਂ ਪਹਿਲਾਂ ਆਪਾਂ ਐਮਪੀ ਚੁਣ ਕੇ ਭੇਜਦੇ ਰਹੇ ਬਾਈ ਜੀ, ਕੋਈ punjab ਵੱਲੋਂ ਬੋਲਿਆ parliament 'ਚ? ਫਿਰ ਤੇ ਇਹ ਕਹਿੰਦੇ bhagwant mann ਹਰਾਉਣੇ ਹਰਾਉਣੇ, ਮਤਲਬ ਇਹਦਾ ਮਤਲਬ ਤੁਹਾਡੀ ਆਵਾਜ਼ ਹਰਾਉਣੀ ਹੈ ਬਸ, ਵੀ ਹੋਰ ਨਾ ਬੋਲੇ ਦੁਬਾਰੇ ਕੋਈ। ਕੇਵਲ ਸਿੰਘ ਢਿੱਲੋਂ ਕੌਣ ਹੈ? ਕਰੋੜਾਂਪਤੀ ਹੈ, ਅਰਬਾਂ ਰੁਪਈਆ ਉਹਦਾ। ਚੰਡੀਗੜ੍ਹ 'ਚ ਇੱਕ ਕਿੱਲੇ 'ਚ ਕੋਠੀ ਉਹਦੀ, ਇੱਕ ਇੱਕ ਕਿੱਲੇ 'ਚ ਚੰਡੀਗੜ੍ਹ 'ਚ ਨੌ ਸੈਕਟਰ 'ਚ। ਉਹਦਾ ਕਹਿੰਦਾ ਪੈਸੇ ਕਮਾਉਣੇ ਆ, ਮੈਂ ਕਿਹਾ ਪਹਿਲਾਂ ਪੈਸੇ ਦੇਣੇ ਆ ਫਿਰ ਕਮਾਉਣੇ ਆ। ਹੁਣ ਫਰਜ਼ ਕਰ ਲਓ ਤੁਹਾਡੇ ਪਿੰਡ ਕੋਈ ਫੈਕਟਰੀ ਲੱਗਣੀ ਹੋਵੇ, ਅੰਬਾਨੀਆਂ ਨੇ, ਟਾਟਿਆਂ ਨੇ, ਬਿਰਲਿਆਂ ਨੇ, ਉਹ ਫੈਕਟਰੀ ਲਾਉਣ ਵਾਸਤੇ ਨਾ ਐਮਪੀ ਦੀ ਪਰਮਿਸ਼ਨ ਚਾਹੀਦੀ ਹੁੰਦੀ ਹੈ ਵੀ ਕਿਉਂਕਿ ਤੁਸੀਂ ਮੈਨੂੰ ਚੁਣਿਆ ਹੋਇਆ ਨਾ, ਤੁਹਾਡੇ ਵੱਲੋਂ ਮੈਂ ਜਿਵੇਂ ਆਪਾਂ ਸਰਪੰਚ ਚੁਣਦੇ ਹਾਂ, ਵੀ ਮੈਂ ਹੁਣ ਜੇ ਤਾਂ ਮੈਂ ਹੋਊਂਗਾ ਬਿਨਾਂ ਪੈਸੇ ਨਾਲ ਜਿੱਤਿਆ ਤੇ ਇਮਾਨਦਾਰ, ਤਾਂ ਤਾਂ ਮੈਂ ਉਹਨਾਂ ਨੂੰ ਪਹਿਲਾਂ ਸ਼ਰਤਾਂ ਰੱਖੂੰਗਾ ਤੁਹਾਡੇ ਨਾਲ ਗੱਲ ਕਰਕੇ ਵੀ ਹੈਲੋ, ਪਹਿਲਾਂ ਇਹ ਦੱਸੋ ਵੀ ਜ਼ਮੀਨ ਜਿਹੜੀ ਐਕਵਾਇਰ ਕਰੋਗੇ ਕਿੰਨੇ ਪੈਸੇ, ਨਹੀਂ ਵਧਾਓ ਯਾਰ, ਵੱਧ ਵੱਧ ਦਿਓ, ਵਧਾਊਂਗਾ। ਫਿਰ ਮੈਂ ਉਹਨਾਂ ਨਾਲ ਐਗਰੀਮੈਂਟ ਕਰੂੰਗਾ ਵੀ ਇਹ ਦੱਸੋ ਵੀ ਆਲੇ ਦੁਆਲੇ ਦੇ ਵੀਹ ਪਿੰਡਾਂ ਦੇ ਮੁੰਡੇ ਕੁੜੀਆਂ ਨੂੰ ਕੰਮ ਕਿੰਨਾ ਦਿਓਗੇ ਇੱਥੇ, ਇਹਨਾਂ ਨੂੰ ਹੀ ਦਿਓਗੇ ਬਸ। ਫਿਰ ਮੈਂ ਇਹ ਕਰੂੰਗਾ ਵੀ ਜਿਹੜਾ ਧੂੰਆਂ ਨਿਕਲੂਗਾ ਉਹ ਪੁਣ ਕੇ ਜਾਣਾ ਚਾਹੀਦਾ, ਕਾਲਾ ਧੂੰਆਂ ਨਹੀਂ ਹੋਣਾ ਚਾਹੀਦਾ, ਚਿੱਟਾ ਧੂੰਆਂ ਹੋਵੇ, ਅਮਰੀਕਾ ਕੈਨੇਡਾ ਵਾਂਗੂ। ਜੇ ਮੈਂ ਹੋਊਂਗਾ ਬਈ ਜੀ ਕਰਪਟ ਭ੍ਰਿਸ਼ਟਾਚਾਰ, ਫਿਰ ਮੈਂ ਉਹਨਾਂ ਨੂੰ ਕਹੂੰਗਾ ਵੀ ਸੌ ਕਰੋੜ ਦਊਂਗਾ ਸਾਈਨ ਕਰ ਲਓ। ਉਹ ਕਹਿਣਗੇ ਛੱਡ ਦਿਓ ਜੀ, ਘਟਾ ਲਓ ਥੋੜ੍ਹੇ ਜਿਹੇ, ਅੱਸੀ ਕਰੋੜ ਤੇ ਫਰਜ਼ ਕਰ ਲਓ ਗੱਲ ਹੋ ਗਈ, ਮੈਂ ਸਾਈਨ ਕਰਤੇ, ਫੈਕਟਰੀ ਲਾ ਗਈ। ਉਹ ਫੈਕਟਰੀ ਦੇ ਧੂਏ ਨਾਲ ਚਾਰ ਮਹੀਨੇ ਬਾਅਦ ਤੁਹਾਡੇ ਜਵਾਕ ਬਿਮਾਰ ਹੋਣ ਲੱਗ ਗਏ, ਫੇਫੜਿਆਂ ਦੀਆਂ ਬਿਮਾਰੀਆਂ, ਸਾਹ, ਦਮਾ, ਧੂਏ ਕਰਕੇ। ਤੁਸੀਂ ਮੇਰੇ ਕੋਲੇ ਆਓਗੇ ਵੀ ਐਮਪੀ ਸਾਹਿਬ ਆਹ ਫੈਕਟਰੀ ਕਾਹਦੀ ਲੱਗ ਗਈ, ਉਹਦਾ ਸਾਡੇ ਜਵਾਕ ਬਿਮਾਰ ਕਰਤੇ। ਮੈਂ ਉਹਨਾਂ ਕੋਲੇ ਜਾਊਂਗਾ ਵੀ ਭਾਈ ਮੁੱਦਾ ਆਇਆ ਮੇਰੇ ਕੋਲੇ, ਆਹ ਧੂੰਆਂ ਠੀਕ ਕਰੋ। ਉਹ ਪਤਾ ਮੈਨੂੰ ਕੀ ਕਹਿਣਗੇ? ਮੈਂ ਚੁੱਪ ਕਰ ਜਾ, ਤੁਹਾਨੂੰ ਅੱਸੀ ਕਰੋੜ ਧੂਏ ਦੇ ਦਿੱਤਾ ਸੀ, ਤੂੰ ਨਾ ਬੋਲ। ਮੈਂ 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 ਤਾਂ ਗਾਣਾ ਕਰ ਲਿਆ ਅਗਲੇ ਨੂੰ। ਐਂ ਕਰਦੇ ਨੇ, ਐਂ ਕਰਦੇ ਨੇ। ਆ ਸਪਰੇਅ ਜੋ ਖਾਧਾ ਨਹੀਂ ਤੋਤਾ ਸਿੰਘ ਨੇ, ਸਪਰੇਅ ਨਕਲੀ ਤੋਤਾ ਸਿੰਘ ਨੇ ਖਾ ਲਿਆ।